ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ Sikhi 101 ਦੀ ਪਹਿਲੀ ਕੜੀ ਵਿੱਚ। ਇਹ ਸੀਰੀਜ਼ ਉਹਨਾਂ ਸਭ ਲਈ ਹੈ ਜੋ ਸਿੱਖੀ ਨੂੰ ਅਸਲ ਅਰਥਾਂ ਵਿੱਚ ਜਾਣਨਾ ਚਾਹੁੰਦੇ ਆ, ਪਿਆਰ ਨਾਲ, ਸਮਝ ਨਾਲ ਤੇ ਨਿਵੇਕਲੇ ਮਨ ਨਾਲ। ਅੱਜ ਅਸੀਂ ਗੱਲ ਕਰਾਂਗੇ ਗੁਰਮਤਿ ਦੇ ਪੰਜ ਮੁੱਖ ਸਿਧਾਂਤਾਂ ਬਾਰੇ, ਉਹ ਅਸੂਲ ਜੋ ਸਾਡੀ ਰੂਹ ਨੂੰ ਜੋੜਦੇ ਆ gurbani, ਗੁਰਸਿੱਖੀ ਅਤੇ ਪਰਮਾਤਮਾ ਨਾਲ। ਚਲੋ ਸ਼ੁਰੂ ਕਰੀਏ। ik onkar. ਸਭ ਤੋਂ ਪਹਿਲਾ ਸਿਧਾਂਤ, ik onkar. ਇਹ ਮਤਲਬ ਕਿ ਪਰਮਾਤਮਾ ਇੱਕ ਹੈ, ਉਹ ਕਦੇ ਜੰਮਦਾ ਨਹੀਂ, ਮਰਦਾ ਨਹੀਂ, ਉਹ ਹਰ ਥਾਂ ਮੌਜੂਦ ਹੈ। ਨਾ ਉਹ ਮੂਰਤੀ ਵਿੱਚ ਹੈ, ਨਾ ਕਿਸੇ ਵਿਅਕਤੀ ਵਿੱਚ। ਜਿਵੇਂ ਗੁਰੂ ਨਾਨਕ ਦੇਵ ਜੀ ਨੇ ਆਖਿਆ, ik onkar ਸਤਨਾਮ ਕਰਤਾ ਪੁਰਖ। ਉਹ ਸਦਾ ਸੱਚਾ ਹੈ, ਸਿਰਜਣਹਾਰ ਹੈ ਤੇ ਨਿਰਭਉ ਨਿਰਵੈਰ ਹੈ। ਇਹ ਸਿੱਖੀ ਦਾ ਨਿਊਕਲੀਅਸ ਹੈ। ਅਸੀਂ ਰੱਬ ਨੂੰ ਕੋਈ ਰੂਪ ਨਹੀਂ ਦਿੰਦੇ, ਸਿਰਫ ਨਾਮ ਰਾਹੀਂ ਸਿਮਰਦੇ ਹਾਂ। ਦੂਜਾ ਸਿਧਾਂਤ, ਸੇਵਾ ਤੇ ਸਿਮਰਨ। ਸਿੱਖੀ ਸਿਰਫ ਪੂਜਾ ਨਹੀਂ, ਕਿਰਿਆਵਾਂ ਦੀ ਧਰਮ ਹੈ। ਸਾਨੂੰ ਤਿੰਨ ਗੱਲਾਂ ਸਿਖਾਈਆਂ ਗਈਆਂ ਨੇ: ਨਾਮ ਜਪਣਾ, ਹਰ ਰੋਜ਼ ਵਾਹਿਗੁਰੂ ਦਾ ਸਿਮਰਨ, ਕਿਰਤ ਕਰਨੀ, ਮਿਹਨਤ ਦੀ ਰੋਟੀ ਵੰਡ ਛਕਣਾ, ਦੂਜਿਆਂ ਨਾਲ ਸਾਂਝ ਕਰਨੀ। ਗੁਰੂ ਜੀ ਸਾਨੂੰ ਸਿਖਾਉਂਦੇ ਹਨ, ਸੇਵਾ ਕਰਤ ਹੋਏ ਨਿਹਕਾਮੀ, ਤਿਸ ਕੋ ਹੋਤ ਪਰਾਪਤ ਸੁਆਮੀ। ਸਿਮਰਨ ਦੇ ਨਾਲ ਸੇਵਾ, ਇਹੀ ਗੁਰਮਤਿ ਰਾਹ ਹੈ। ਤੀਜਾ ਸਿਧਾਂਤ, ਖਾਲਸਾ ਜੀਵਨ। ਖਾਲਸਾ ਦਾ ਅਰਥ ਹੁੰਦਾ ਹੈ ਸ਼ੁੱਧ ਤੇ ਨਿਰਮਲ। ਖਾਲਸਾ ਬਣਨਾ ਕੋਈ ਪਹਿਰਾਵਾ ਨਹੀਂ, ਇਹ ਅੰਦਰਲੀ ਪਵਿੱਤਰਤਾ ਹੈ। ਪੰਜ ਕਕਾਰ, ਕੇਸ, ਕੰਘਾ, ਕਿਰਪਾਨ, ਕਛਹਿਰਾ, ਕੜਾ, ਸਿਰਫ ਨਿਸ਼ਾਨੀ ਨਹੀਂ, ਇਹ ਸਾਡੀ ਵਾਅਦਾਬੰਦੀ ਹੈ ਗੁਰੂ ਨਾਲ। ਖਾਲਸਾ ਮੇਰੋ ਰੂਪ ਹੈ ਖਾਸ, ਖਾਲਸਾ ਮੈਂ ਹਉ ਕਰੋ ਨਿਵਾਸ।
ਸਿੱਖ, ਜੋ ਸਿੱਖ ਰੂਪ ਰੱਖਦਾ, ਗੁਰਮਤਿ ਰਾਹ ਤੇ ਤੁਰਦਾ, ਉਹੀ ਖਾਲਸਾ ਜੀਵਨ ਵਾਲਾ ਹੈ।
ਚੌਥਾ ਸਿਧਾਂਤ, ਧਰਮ ਤੇ ਆਧਾਰਿਤ ਰਾਜ। ਗੁਰੂ ਸਾਹਿਬ ਨੇ ਕਦੇ ਜ਼ਬਰ ਜ਼ੁਲਮ ਦਾ ਸਾਥ ਨਹੀਂ ਦਿੱਤਾ। ਉਹਨਾਂ ਸਿੱਖਾਂ ਨੂੰ ਸਿਖਾਇਆ ਕਿ ਰਾਜ ਬਿਨਾਂ ਨਹੀਂ ਧਰਮ ਚੱਲਿਆ। ਇਹ ਸਿੱਖੀ ਦਾ ਰਾਜ ਨਹੀਂ, ਧਰਮ ਰਾਜ ਹੈ, ਜਿੱਥੇ ਇਨਸਾਫ, ਪਿਆਰ ਤੇ ਸਮਾਨਤਾ ਹੋਵੇ। ਬੰਦਾ ਸਿੰਘ ਬਹਾਦਰ ਦੀ ਮਿਸਾਲ ਲਓ, ਉਹਨੇ ਜ਼ਮੀਨਾਂ ਕਿਸਾਨਾਂ ਨੂੰ ਵੰਡ ਦਿੱਤੀਆਂ ਇਨਸਾਫ ਨਾਲ। ਅਖੀਰਲਾ ਸਿਧਾਂਤ, Sarbat da Bhala. ਸਿੱਖੀ ਸਿਰਫ ਆਪਣੇ ਲਈ ਨਹੀਂ, ਸਾਰੇ ਜਗਤ ਦੀ ਭਲਾਈ ਲਈ ਹੈ। ਸਾਡੀ ਅਰਦਾਸ 'ਚ ਅਸੀਂ ਹਰ ਵੇਲੇ ਆਖਦੇ ਹਾਂ, ਤੇਰੇ ਭਾਣੇ Sarbat da Bhala. ਸਾਡਾ ਲੰਗਰ, ਰੰਗ ਜਾਤ ਧਰਮ ਦੇ ਪਰੇ, ਸਾਡਾ ਗੁਰਦੁਆਰਾ ਸਭ ਲਈ ਖੁੱਲ੍ਹਾ। ਇਹ ਹੈ ਸੱਚੀ ਗੁਰਮਤਿ, ਜਿੱਥੇ ਦਿਲ ਵੀ ਖੁੱਲ੍ਹਾ ਹੋਵੇ ਤੇ ਦਰ ਵੀ।
ਇਹ ਸਨ ਗੁਰਮਤਿ ਦੇ ਪੰਜ ਮੁੱਖ ਸਿਧਾਂਤ।
ਜੇ ਅਸੀਂ ਇਹਨਾਂ ਨੂੰ ਆਪਣੇ ਜੀਵਨ 'ਚ ਲਿਆਈਏ, ਸਾਡਾ ਮਨ ਵੀ ਸੁਖੀ ਹੋ ਜਾਊ ਤੇ ਜਗਤ ਵੀ। ਅਗਲੀ ਵੀਡੀਓ 'ਚ ਅਸੀਂ ਗੱਲ ਕਰਾਂਗੇ ਗੁਰੂ ਨਾਨਕ ਦੇਵ ਜੀ ਦੀ ਜਨਮ ਕਥਾ, ਸੱਚ ਦੀ ਰੋਸ਼ਨੀ ਦਾ ਆਰੰਭ। ਜੇ ਤੁਸੀਂ ਵੀ ਸਿੱਖੀ ਨੂੰ ਆਪਣੇ ਦਿਲ ਵਿੱਚ ਵਸਾਉਣਾ ਚਾਹੁੰਦੇ ਹੋ, ਤਾਂ Gyan Gur Sagar ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਇਹਨਾਂ ਵੀਡੀਓਜ਼ ਨੂੰ ਸ਼ੇਅਰ ਕਰਨਾ ਨਾ ਭੁੱਲੋ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।